ਹਰਦੇਵ ਸਿੰਘ, ਪਿੰਡ ਕੁੱਬੇ ਜੀ।
ਜਿਹੜਾ ਕਤਲ ਹੋਇਆ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਦੋਨੇ ਭਰਾ ਖੇਤੀ ਕਰਦੇ ਸੀ ਵਧੀਆ। ਕੋਈ ਰਾਤ ਖਾਧੀ ਪੀਤੀ, ਕੋਈ ਮਾੜਾ ਮੋਟਾ ਕੋਈ ਇਹਨਾਂ ਦੀ ਤਤਕਾਰ ਹੋ ਗਈ ਕਿਸੇ ਗੱਲੋਂ। ਕੋਈ ਹਜੇ ਤੱਕ ਕਲੀਅਰ ਨਹੀਂ ਜੀ ਵੀ ਕਿਵੇਂ ਹੋਇਆ ਇਹ ਗੱਲ, ਕਿਵੇਂ ਨਾ। ਪੁਲਿਸ ਇਸ ਚੀਜ਼ ਦੀ ਜਾਂਚ ਕਰ ਰਹੀ ਹੈ ਜੀ।
ਜਿਹੜਾ ਮ੍ਰਿਤਕ ਸੀਗਾ ਜੀ, ਤੇ ਕੀ ਕੰਮ ਕਰਦਾ ਸੀਗਾ, ਕਿੰਨੀ ਉਮਰ ਸੀ ਜੀ?
ਇਹਨਾਂ ਦੀ 30 32 ਸਾਲ ਉਮਰ ਆ ਜੀ ਇਹਨਾਂ ਦੀ, ਤੇ ਖੇਤੀ ਦਾ ਕੰਮ ਕਰਦੇ ਸੀ, ਸਬਜ਼ੀ ਸੁਬਜ਼ੀ ਲਾਉਂਦੇ ਸੀ। ਇੱਥੇ ਹੀ ਦੋਨੇ ਭਰਾ ਰਹਿੰਦੇ ਸੀ ਜੀ।
ਕਿਹੜਾ ਪਿੰਡ ਸੀ ਇਹਨਾਂ ਦਾ?
ਇਹਨਾਂ ਦਾ ਪਿੰਡ ਕੁੱਬੇ ਸੀ ਜੀ।
ਇਹ ਧਨੌਲੇ ਚ ਪੈਂਦਾ?
ਹਾਂਜੀ, ਧਨੌਲੇ ਚ ਪੈਂਦਾ ਜੀ।
ਜਿਹੜਾ ਇਹ ਹੈਗਾ ਆਪਣਾ, ਕਿਵੇਂ ਕਤਲ ਕੀਤਾ ਗਿਆ, ਤੈਨੂੰ ਪਤਾ ਲੱਗਿਆ ਹੋਣਾ?
ਪਤਾ ਹਜੇ ਤਫਤੀਸ਼ ਚੱਲੂਗਾ ਜੀ, ਪਤਾ ਹਜੇ ਕੋਈ ਪਤਾ ਨਹੀਂ ਲੱਗਿਆ ਜੀ ਕਿਵੇਂ ਹੋਇਆ ਕਿਵੇਂ ਨਾ।
ਕਤਲ ਦਾ ਮਾਮਲਾ ਸਾਹਮਣੇ ਆਇਆ ਸਰ, ਮੌਕੇ ਤੇ ਪਹੁੰਚੇ ਹੈਗੇ ਸਰ, ਕੀ ਕਹਿਣਾ ਚਾਹੁੰਦੇ ਸਰ?
ਇਹਦੇ ਵਿੱਚ ਹਰਜੀਤ ਸਿੰਘ, ਇਹਦਾ ਭਰਾ ਗੁਰਦੀਪ ਸਿੰਘ, ਜਿਹੜਾ ਦੋਨੋਂ ਕਰਨੈਲ ਸਿੰਘ ਦੇ ਲੜਕੇ ਨੇ, ਤੇ ਪਿੰਡ ਪੈ ਗਿਆ ਕੁੱਬੇ ਇਹਨਾਂ ਦਾ। ਜਿਹੜਾ ਕੁੱਬੇ ਹੈ ਡਿਸਟ੍ਰਿਕਟ ਬਰਨਾਲਾ ਤੇ ਥਾਣਾ ਧਨੌਲੇ 'ਚ ਪੈ ਗਿਆ। ਪਰ ਇਹਨਾਂ ਨੇ ਜਿਹੜੀ ਜ਼ਮੀਨ ਇਹਦੇ ਬਜ਼ੁਰਗਾਂ ਨੇ ਇੱਥੇ ਪਿੰਡ ਬੁੱਗਰਾਂ ਥਾਣਾ ਲੌਂਗੋਵਾਲ 'ਚ ਪੈਂਦੀ ਹੈ, ਇੱਥੇ ਦੀ ਮੋਟਰ ਬਣੀ ਹੋਈ ਹੈ, ਖੇਤ ਹੈ। ਇੱਥੇ ਕੱਲ੍ਹ ਇਹਨਾਂ ਦੋਨਾਂ ਭਰਾਵਾਂ ਦਾ ਤੇ ਇਹਦੇ ਨਾਲ ਇੱਕ ਦੋਸਤ ਸੰਦੀਪ ਸਿੰਘ ਸੀਗਾ, ਉਹਨਾਂ ਝਗੜਾ ਹੋਇਆ ਸੀ। ਜਿਹੜਾ ਗੁਰਦੀਪ ਸਿੰਘ ਸੀਗਾ, ਇਹਨੇ ਪਹਿਲਾਂ ਜਿਹੜਾ ਦੋਸਤ ਸੀਗਾ ਆਪਣੇ ਭਰਾ ਦਾ ਸੰਦੀਪ ਸਿੰਘ, ਉਹਦੇ ਸੱਟ ਮਾਰੀ, ਉਹ ਤੋਂ ਇੱਥੋਂ ਭੱਜ ਗਿਆ। ਪਰ ਬਾਅਦ ਵਿੱਚ ਦੋਨਾਂ ਭਰਾਵਾਂ ਦਾ ਆਪਸ ਵਿੱਚ ਝਗੜਾ ਹੋਇਆ ਤਾਂ ਗੁਰਦੀਪ ਸਿੰਘ ਨੇ ਆਪਣੇ ਛੋਟੇ ਭਰਾ ਹਰਜੀਤ ਸਿੰਘ ਦੇ ਸਿਰ ਦੇ ਵਿੱਚ ਗੰਡਾਸਿਆਂ ਨਾਲ ਵਾਰ ਕੀਤੇ, ਜਿਹਦੇ ਨਾਲ ਉਹਦੀ ਇੱਥੇ ਜਿਹੜਾ ਸਰੋਂ ਦਾ ਖੇਤ ਸੀ ਉਹਦੇ ਵਿੱਚ ਇਹ ਡਿੱਗ ਪਿਆ, ਇਹਦੀ ਉੱਥੇ ਮੌਤ ਹੋ ਗਈ।
ਵਜ੍ਹਾ ਰੰਜਿਸ਼ ਕੀ ਸੀ ਸਰ, ਇਹ ਕਤਲ ਦਾ ਮਾਮਲਾ ਸਾਹਮਣੇ ਆਇਆ ਸਰ?
ਵਜ੍ਹਾ ਰੰਜਿਸ਼ ਦੇ ਵਿੱਚ ਜਿੱਦਾਂ ਹੁਣ ਇਹ ਜਿਹੜਾ ਮ੍ਰਿਤਕ ਹੈ, ਇਹਦੇ ਰਿਕਾਰਡ ਬਾਰੇ ਜਿਹੜਾ ਪਤਾ ਕਰਿਆ, ਇਹਦੇ ਵਿੱਚ ਇਹਦੇ ਖਿਲਾਫ 16 ਦੇ ਵਿੱਚ 302 ਦਾ ਮੁਕੱਦਮਾ ਰੂੜੇਕੇ ਜ਼ਿਲ੍ਹਾ ਬਰਨਾਲਾ ਵਿੱਚ ਦਰਜ ਹੋਇਆ ਸੀਗਾ, ਔਰ ਦੋ ਪਰਚੇ, ਇੱਕ ਲੜਾਈ ਝਗੜੇ ਦਾ ਔਰ ਇੱਕ 400 ਲੀਟਰ ਲਾਹਣ ਦਾ ਥਾਣਾ ਲੌਂਗੋਵਾਲ ਵਿੱਚ ਦਰਜ ਹੋਇਆ ਸੀਗਾ। ਤੇ ਆਮ ਜਿਹੜੀ ਪੜਤਾਲ ਦੇ ਦੌਰਾਨ ਪਤਾ ਲੱਗ ਰਿਹਾ, ਜਿਹੜੀ ਗੱਲ ਦਾ ਪਤਾ ਲੱਗ ਰਿਹਾ ਵੀ ਇਹ ਜਿਹੜੇ ਦੋਨੋਂ ਭਰਾ ਸੀਗੇ, ਇਹਨਾਂ ਵਿੱਚੋਂ ਜਿਹੜਾ ਗੁਰਦੀਪ ਸਿੰਘ ਸੀਗਾ ਇਹ ਖੇਤੀਬਾੜੀ ਕਰਦਾ ਸੀਗਾ। ਇਹਦੇ ਬੱਚੇ ਨੇ, ਇੱਕ ਬੇਟੀ ਵੱਡੀ ਇਹਦੀ ਪੜ੍ਹਦੀ ਹੈ ਯੂਨੀਵਰਸਿਟੀ ਇੱਥੇ ਸੌਰੀ ਪਟਿਆਲੇ ਵਿੱਚ, ਤੇ ਛੋਟਾ ਬੇਟਾ ਵੀ ਇਹਦਾ ਪੜ੍ਹਦਾ। ਤੇ ਜਿਹੜਾ ਇਹ ਮ੍ਰਿਤਕ ਹੈ ਇਹਦਾ ਵਿਆਹ ਨਹੀਂ ਸੀ ਹੋਇਆ, ਤੇ ਇਹ ਜਿਹੜਾ ਸੀ ਕੰਮ ਕਾਰ ਨਹੀਂ ਸੀ ਕਰਦਾ, ਉਹ ਕੰਮਕਾਰ ਕਰਦਾ ਸੀ ਖੇਤੀਬਾੜੀ ਦਾ, ਔਰ ਉਹ ਮਿਹਨਤੀ ਬੰਦਾ ਸੀਗਾ। ਜਿਸ ਕਰਕੇ ਇਹ ਜਿਹੜਾ ਸੀ ਨਸ਼ੇ ਦਾ ਵੀ ਪਤਾ ਲੱਗਿਆ ਵੀ ਨਸ਼ਾ ਕਰਦਾ ਸੀ, ਦਾਰੂ ਪੀਂਦਾ ਸੀਗਾ, ਜਿਸ ਕਰਕੇ ਉਹ ਭਰਾ ਇਹਨੂੰ ਰੋਕਦਾ ਸੀਗਾ ਤੇ ਉਸ ਕਰਕੇ ਇਹ ਰੁਕਦਾ ਨਹੀਂ ਸੀ, ਜਿਸ ਕਰਕੇ ਇਹਨਾਂ ਦਾ ਮਤਲਬ ਤਕਰਾਰ ਤਾਂ ਥੋੜ੍ਹਾ ਥੋੜ੍ਹਾ ਚੱਲਦਾ ਹੀ ਰਹਿੰਦਾ ਸੀਗਾ। ਪਰ ਕੱਲ੍ਹ ਜਿਹੜਾ ਸੀਗਾ ਉਹ ਤਕਰਾਰ ਬਹੁਤ ਜ਼ਿਆਦਾ ਵੱਧ ਗਿਆ, ਜਿਸ ਕਰਕੇ ਮਤਲਬ ਉਸ ਬੰਦੇ ਦਾ ਮਾਰ ਕੇ ਸੱਟਾਂ ਦਾ ਕਤਲ ਕਰ ਦਿੱਤਾ ਗਿਆ।
ਇਹਦੇ ਵਿੱਚ ਕੋਈ ਤੀਸਰਾ ਬੰਦਾ ਵੀ ਸੀ ਜੀ?
ਸਰ, ਜਿਹੜਾ ਤੀਜਾ
ਨਹੀਂ, ਇਹਦੇ ਵਿੱਚ ਫੱਟੜ ਤੀਸਰਾ ਜ਼ਰੂਰ ਹੋਇਆ, ਸੰਦੀਪ ਸਿੰਘ ਸਨ of Bhura Singh ਆ, ਇਹ ਵੀ ਕੁੱਬੇ ਪਿੰਡ ਦਾ, ਇਹ ਫੱਟੜ ਜ਼ਰੂਰ ਹੋਇਆ ਜਿਹੜਾ ਦਾਖਲ ਆ।
ਸਰ, ਕਿਸੇ ਦੀ ਅਰੈਸਟ ਹੋਈ ਹੈ ਜੀ?
ਨਹੀਂ, ਅਜੇ ਕੋਈ ਅਰੈਸਟ ਨਹੀਂ ਹੋਈ। ਅਜੇ ਤਾਂ ਬਸ ਇਹਨਾਂ ਦੇ ਪਰਿਵਾਰ ਦੇ ਬਿਆਨ ਤੇ, ਕਿਉਂਕਿ ਇਹਦੇ ਮਦਰ ਫਾਦਰ ਦੀ ਮੌਤ ਹੋ ਚੁੱਕੀ ਆ ਤੇ ਇਹਨਾਂ ਦੇ ਹੋਰ ਕੋਈ ਪਿੱਛੇ ਪਰਿਵਾਰ ਦਾ ਕੋਈ ਬੰਦਾ ਹੈ ਨਹੀਂ, ਜਿਹੜਾ ਮ੍ਰਿਤਕ ਆ ਇਹ ਇਕੱਲਾ ਹੀ ਛੜਾ ਹੈ। ਇਸ ਕਰਕੇ ਇਹਦੇ ਚਾਚੇ ਦਾ ਮੁੰਡਾ ਤੇ ਚਾਚਾ ਇੱਥੇ ਹੈਗੇ, ਜਿਨ੍ਹਾਂ ਦੇ ਬਿਆਨ ਤੇ ਅਸੀਂ ਪਰਚਾ ਦੇ ਰਹੇ ਹਾਂ।
ਸਰ,
ਤੇ ਇਹਦੀ 32 ਕੁ ਸਾਲ ਉਮਰ ਆ ਜਿਹੜਾ ਮ੍ਰਿਤਕ ਆ ਹਰਜੀਤ ਸਿੰਘ, ਤੇ ਗੁਰਦੀਪ ਸਿੰਘ ਜਿਹੜਾ ਹੈ ਉਹਦੀ 40 ਕੁ ਸਾਲ ਦੀ ਉਮਰ ਆ ਜੀ।
ਕਿੰਨੀ ਕੁ ਉਮਰ ਸੀ ਜੀ ਇਹਦੀ?
ਸਰ, ਕਿੰਨੇ ਜਣਿਆਂ ਤੇ ਮਾਮਲਾ ਦਰਜ ਕਰ ਰਹੀ ਹੈਗੀ ਹੈ ਪੁਲਿਸ ਜਾਂਚ ਤੋਂ ਬਾਅਦ ਸਰ?
ਫਿਲਹਾਲ ਤਾਂ ਇੱਕ ਤੇ ਹੀ ਹੋਇਆ ਜਿਹਨੇ ਸੱਟਾਂ ਮਾਰੀਆਂ ਨੇ, ਜਿਹੜਾ ਮੌਕੇ ਤੇ ਇੱਥੇ ਪਾਇਆ ਗਿਆ।
ਠੀਕ ਹੈ ਸਰ, thank you.
ਬਾਕੀ ਫਰਦਰ ਤਫਤੀਸ਼ ਦੇ ਦੌਰਾਨ ਜਿਹੜਾ ਬੰਦਾ ਵੀ ਨਾਲ ਹੋਊਗਾ, ਜਿਹਨੇ ਸਾਥ ਦਿੱਤਾ ਹੋਊਗਾ, ਜਿਹੜਾ ਵਿੱਚ ਇਨਵੋਲਵਮੈਂਟ ਜਿਹਦੀ ਵਿੱਚ ਪਾਈ ਜਾਊਗੀ ਦੌਰਾਨ ਤਫਤੀਸ਼, ਅੱਗੇ ਯੂਨੀਵਰਸਿਟੀ ਦਾ ਪਾਰਟ ਆ ਸਾਰਾ ਇਹ, ਵੱਖ-ਵੱਖ ਐਂਗਲਾਂ ਤੋਂ ਤਫਤੀਸ਼ ਕਰਕੇ ਜੋ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਦੁਬਾਰਾ ਫਿਰ ਤੁਹਾਨੂੰ ਦੱਸਦੇ
ਕਤਲ ਵਾਲੇ ਹਥਿਆਰ ਬਰਾਮਦ ਹੋਏ?
ਹਾਂ। ਦੋਸ਼ੀ ਤੋਂ ਬਾਅਦ ਹੀ ਹੋਣਾ ਜੀ, ਦੋਸ਼ੀ ਵੱਲੋਂ ਗ੍ਰਿਫਤਾਰ ਕਰਾਂਗੇ, ਉਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਹੋਊਗਾ।
ਠੀਕ ਹੈ। ਸਰ, ਤੁਹਾਡੇ ਕਹਿਣ ਤੋਂ ਭਾਵ ਭਰਾ ਵੱਲੋਂ ਹੀ ਕਤਲ ਕੀਤਾ ਗਿਆ ਸੀ?
ਹਾਂ, ਭਰਾ ਵੱਲੋਂ ਕਤਲ ਕੀਤਾ ਗਿਆ।